ਜੀ ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਤੇ ਦੋਸਤੋ, ਵੀਡੀਓ ਜਿੱਥੇ ਤੱਕ ਜਾਊਗੀ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨੀ ਬਣਦੀ ਵੀ ਆ, ਕਿਉਂਕਿ ਇੱਕ ਕਿਸਾਨ ਭਰਾ ਨੇ ਅਜਿਹਾ ਕੰਮ ਕਰਤਾ ਜਿਸ ਦੀ ਸ਼ਲਾਘਾ ਕਰਨੀ ਬਣਦੀ ਵੀ ਆ। ਅਜੋਕੇ ਟਾਈਮ 'ਚ ਜਿਵੇਂ ਹਨਾ ਆਪਣੇ ਕਿਸਾਨ ਭਰਾ ਮੂੰਗੀ ਦੀ ਫਸਲ ਬੀਜ ਲੈਂਦੇ ਨੇ, ਜਦੋਂ ਉਹਦੀ ਆਉਂਦੀ ਆ ਪੱਕਣ ਦੀ ਵਾਰੀ ਤਾਂ ਜਿਹੜਾ ਰਾਉਂਡ ਅਪ ਵਾਲਾ ਸਾਲਟ ਨਹੀਂ ਹੁੰਦਾ, ਉਹ ਮਾਰ ਦਿੰਦੇ ਨੇ, ਉਹ ਵੀ ਮੂੰਗੀ ਸੁੱਕ ਜਾਂਦੀ ਐ। ਇਹ ਤੋਂ ਬਾਅਦ ਕਪੈਨ ਨਾਲ ਵੱਢ ਲੈਂਦੇ ਨੇ। ਉਹ ਦੇਖ ਲਓ ਹਨਾ, ਸਿਹਤ ਲਈ ਕਿੰਨੀ ਹਾਨੀਕਾਰਕ ਆ। ਤੇ ਆਹ ਦੋ ਆਪਣੇ ਮਜ਼ਦੂਰ ਭਰਾ ਲੱਗੇ ਹੋਏ ਨੇ, ਉਹ ਜਿਹੜਾ ਸਾਹਮਣੇ ਆ ਉਹ ਆਪਣਾ ਕਿਸਾਨ ਭਰਾ ਗਾ, ਉਹਦੇ ਨਾਲ ਗੱਲਬਾਤ ਕਰਾਂਗੇ ਵੀ ਤੂੰ ਉਹ 10 ਮਿੰਟਾਂ 'ਚ ਸਪਰੇਅ ਦੀ ਢੋਲੀ ਮਾਰ ਕੇ ਤੂੰ ਕਿਉਂ ਨਹੀਂ ਕੰਮ ਨਿਬੇੜਿਆ, ਵੀ ਤੂੰ ਕਿਉਂ ਵੱਢੀ ਜਾਂਦਾ, ਸਾਰੀ ਗੱਲਬਾਤ ਕਰਾਂਗੇ ਹਨਾ। ਉਹਦੇ ਨਾਲ ਤੁਹਾਨੂੰ ਵੀ ਪਤਾ ਬਿਮਾਰੀਆਂ ਕਿੰਨੀਆਂ ਲੱਗਦੀਆਂ ਨੇ ਹਨਾ, ਸਿੱਧੀ ਕੈਂਸਰ ਦੀ ਬਿਮਾਰੀ ਹੁੰਦੀ ਆ ਉਹਦੇ ਨਾਲ। ਤੇ ਬਾਕੀ ਮੂੰਗੀ ਨੂੰ ਐਤਕੀ ਜਿਹੜਾ ਫਲ ਆ ਉਹ ਪੂਰਾ ਟੌਪ ਦਾ ਗਾ। ਆਪਾਂ ਕਿਸਾਨ ਭਰਾ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਅੰਕਲ।
ਸਤਿ ਸ੍ਰੀ ਅਕਾਲ।
ਆ ਜੇਬ 'ਚ ਪਾ ਲਾ ਪਹਿਲਾਂ ਇਹਨੂੰ, ਜੇਬ 'ਚ ਪਾ ਲਾ।
ਇਹ ਚ ਕੀ ਕਰਾਂਗੇ ਪਾ ਕੇ?
ਹਾਂ, ਹੋਰ ਠੀਕ ਠਾਕ ਆ?
ਪੂਰਾ ਵਧੀਆ।
ਜਿਵੇਂ ਮੈਂ ਪਹਿਲਾਂ ਦੱਸਿਆ ਵੀ ਜਿਹੜੇ ਮੇਰੇ ਕਿਸਾਨ ਭਰਾ ਹੁੰਦੇ ਨੇ ਉਹ ਤੇਜ਼ੀ ਕਰਨ ਦੇ ਮਾਰੇ ਮੂੰਗੀ ਤੇ ਸਪਰੇਅ ਮਾਰ ਦਿੰਦੇ ਨੇ ਰਾਉਂਡ ਅਪ ਵਾਲਾ ਸਾਲਟ, ਉਹ 10 ਮਿੰਟਾਂ 'ਚ ਸੁੱਕ ਜਾਂਦਾ। ਤੂੰ ਕਿਉਂ ਨਹੀਂ ਮਾਰੀ ਉਹ ਸਪਰੇਅ?
ਮੈਂ ਤਾਂ ਫਿਰ ਘਰੇ ਰੱਖਣੇ ਆ, ਤਾਂ ਨਹੀਂ ਮੈਂ।
ਅੱਛਾ, ਨਹੀਂ ਉਹ ਜਿਹੜੇ ਕਰਕੇ ਸਪਰੇਅ ਵੇਚਦੇ ਨੇ ਉਹ ਵੀ ਕਿਸੇ ਨੇ ਖਾਣੀ ਹੁੰਦੀ ਆ।
ਖਾਣ ਖਾਣੀ ਹੁੰਦੀ
ਜਿਵੇਂ ਆਪਾਂ ਮੌਲਾਂ 'ਚੋਂ ਲੈਂਦੇ ਆ, ਦੁਕਾਨਾਂ ਤੋਂ ਲੈਂਦੇ ਆ, ਉਹੀ ਮੂੰਗੀ ਆਉਂਦੀ ਆਪਣੇ ਕੋਲੇ।
ਉਹਦਾ ਰੰਗ ਕਰਕੇ ਦੇ ਦਿੰਦੇ ਹਰੀ।
ਅੱਛਾ,
ਉਹਦਾ ਹਰੀ ਬਣਾ ਦਿੰਦੇ ਆ।
ਉਹਦੇ ਨੁਕਸਾਨ ਤਾਂ ਹੈਗੇ ਨੇ।
ਦੁਕਾਨ ਤਾਂ ਹੈਗੀ ਨੇ, ਹੁਣ ਕਦੋਂ ਭਾਵੇਂ ਨਾ ਖੱਬਲ ਖੱਬਲ ਸੁੱਕ ਜਾਂਦਾ ਇਹ ਭਾਵੇਂ ਦੇ ਫੁੱਟੀ ਬੰਦੇ ਚੁਕਾਉਣ ਉਹਨੂੰ ਕੀ ਗੱਲ ਆ।
ਅੱਛਾ, ਬਹੁਤ ਭੈੜੀ।
ਬਹੁਤ ਭੈੜੀ ਚੀਜ਼ ਆ।
ਫਿਰ ਤੂੰ ਕਿਉਂ ਨਹੀਂ ਉਹ ਕੀਤੀ ਸਪਰੇਅ? ਉਹ ਤੂੰ ਮਿੰਟਾਂ
ਨਹੀਂ ਕੀਤੀ ਵੀ ਨੁਕਸਾਨ ਆ ਉਹਦਾ ਕੀ ਫਾਇਦਾ, ਕਿਹੜੀ ਘੱਟ ਕਰ ਲਓ। ਮੇਰੇ ਤਾਂ ਕੱਖ ਕੁੱਖ ਹੋ ਗਏ ਸੀ ਗੱਲ ਕਰ, ਬੱਚਾ ਹੀ ਟੋਕੇ 'ਚ ਭਾਲਦੇ ਆ ਵੀ ਖਾਣ ਜੋਕਰੀ ਹੋ ਜੂ।
ਹਾਂ, ਅੱਛਾ, ਖਾਣ ਜੋਕਰੀ ਹੋ ਜੂ। ਇਹ ਮੈਂ ਦੇਖ ਰਿਹਾ ਕਿੱਲਾ ਹੋਊਗਾ ਨਾ ਮੂੰਗੀ ਦਾ?
ਕੀਲਾ ਹੈਗਾ।
ਕਿੱਲਾ ਹੈਗਾ। ਤੇ ਬਸ ਇਹੀ ਜਾਣਕਾਰੀ ਦੇਣੀ ਆ। ਹੁਣ ਜਿਵੇਂ ਫਲ, ਕਿਹੜੀ ਵੈਰਾਈਟੀ ਹੈ ਇਹ ਮੂੰਗੀ ਦੀ?
ਮੂੰਗੀ ਸਾਰੇ ਫਲ ਇਹ ਸਤਾਰ ਸਤੂਰ ਆ ਯਾਰ ਕੋਈ ਯਾਰ। ਫਲ ਤਾਂ ਬਥੇਰਾ ਇਹਨੂੰ।
ਅੱਛਾ, ਫਲ ਪੂਰਾ ਵਧੀਆ। ਵੀ ਮਤਲਬ ਕਿ ਤੂੰ ਲਾਲਚ ਨਹੀਂ ਕਰਿਆ ਹਨਾ,
ਆਪਾਂ ਕੁਛ ਨਹੀਂ ਕਰਿਆ, ਕੋਈ ਲਾਲਚ ਨਹੀਂ ਕਰਿਆ ਇਹਦਾ।
ਵੀ ਤੂੰ ਹੁਣ ਸਪਰੇਅ ਕਰਕੇ ਇਹਨੂੰ ਵੇਚ ਵੀ ਸਕਦਾ ਸੀ।
ਹਾਂ ਹਾਂ, ਇਹ ਤਾਂ
ਵੇਚੇਂਗਾ ਤੂੰ ਹੁਣ ਵੀ, ਚੱਲ ਜਿਹੜੀ ਵਧੂ ਤੇਰੇ।
ਜੇ ਵੱਧ ਗਈ ਵੇਚ ਦੇ ਦਿਆਂਗੇ ਲਿਆ ਵਾਲੇ ਨੂੰ, ਉਹ ਤਾਂ ਨਹੀਂ, ਉਹਦਾ ਲਾਂਭਾ ਤਾਂ ਨਹੀਂ।
ਹਾਂ ਹਾਂ, ਹੁਣ ਜਿਵੇਂ ਜਿਹੜੇ
ਉਹ ਕਰਾਂਗੇ ਯਾਰ ਆਪਾਂ।
ਇੱਕ ਮੇਰੇ ਕਿਸਾਨ ਭਰਾ ਕਹਿੰਦੇ ਵੀ ਕਿਸਾਨੀ ਘਾਟੇ 'ਚ ਜਾਂਦੀ ਹੈ, ਕਿਸਾਨੀ ਘਾਟੇ 'ਚ ਜਾਊਗੀ ਆਪ ਜਦੋਂ ਆਪਾਂ ਹੁਣ ਆਹ ਚੀਜ਼ਾਂ ਕਰਨ ਲੱਗ ਗਏ। ਧੱਕਾ ਹੀ ਆ ਇਹ ਹੈ।
ਹਾਂ, ਘੱਟ ਧੱਕਾ ਹੀ ਆ,
ਤੂੰ ਤਾਂ ਵਧੀਆ ਸੋਚ ਲਈ ਵੀ ਆਪਾਂ ਐਂ ਕਰਕੇ।
ਧੱਕਾ ਹੀ ਆ। ਅਸਲ ਤਾਂ ਆਲੂ ਵਾਲੇ ਚ ਮੂੰਗੀ ਸਹੀ ਪੱਕਦੀ ਆ ਜੇ ਪਕਾਉਣੀ ਹੋਵੇ।
ਅੱਛਾ,
ਇਹ ਚ ਐਂ ਪੱਕ ਤਾਂ ਜਾਂਦੇ ਆ, ਜੇ ਵੱਢਣੀ ਪੈਂਦੀ ਆ। ਉਵੇਂ ਚੱਲ ਫਿਰ ਉਹ ਸਰਵੇ ਕਰਕੇ ਵੱਢਣੀ ਪੈਂਦੀ ਆ, ਉਹਦਾ ਕੋਈ ਮੈਨੂੰ ਤਾਂ ਨਹੀਂ ਵਧੀਆ ਲੱਗੀ ਗੱਲ, ਉਹਦਾ ਕੋਈ ਫਾਇਦਾ ਨਹੀਂ।
ਵੱਢਣੀ ਪੈਂਦੀ ਆ। ਠੀਕ ਆ, ਠੀਕ ਹੈ।
ਕਹੇਗਾ ਮੈਨੂੰ ਤਾਂ ਨੀ ਲੱਗੀ।
ਕਾਹਦਾ?
ਸਪਰੇਅ ਕਰਕੇ ਕਿਹੜੀ ਗੱਲ?
ਸਪਰੇਅ ਕਰਕੇ ਤਾਂ ਬਿਮਾਰੀਆਂ ਦਾ ਘਰ ਆ ਯਾਰ।
ਉਹ ਹਰੇ ਦਾਣੇ ਨੇ ਕਿਹੜੇ, ਉਹ ਸੁੱਕ ਜਾਣਾ ਉਹ ਉੱਥੇ ਹੀ।
ਹਾਂ।
ਪਿਚਕ ਜਾਂਦੇ ਉਹਨੇ, ਮੈਨੂੰ ਲੱਗਦਾ ਕੋਈ ਸਪਰੇਅ ਦੇ।
ਹੁਣ ਇਹ ਤੂੰ ਵੱਢਤੀ, ਥੱਬਿਆਂ 'ਚ ਪਈ ਆ, ਹੁਣ ਇਹ 2 ਦਿਨ ਇੱਥੇ ਥੱਬੇ ਪਏ ਰਹਿਣਗੇ, ਹਨਾ? ਇਹ ਆਪ ਕੁਦਰਤੀ ਰੂਪ ਰਾਹੀਂ ਸੁੱਕਣੀ ਆ ਇਹ।
ਸੁੱਕ ਜਾਣੇ ਆ।
ਹਨਾ, ਕੁਦਰਤ ਰਾਹੀਂ ਸੁੱਕੂ।
ਇਹਦੇ ਕੁਛ ਨਹੀਂ ਕਰਿਆ, ਬੰਜਰ ਵਾਹਨ ਚ ਜ਼ੀਰੋ ਡੱਲੇ ਨਾਲ ਬੀਜੀ ਵੀ ਆ।
ਹਾਂ।
ਨਾ ਰੇਹ DAP ਪਾਇਆ, ਨਾ ਯੂਰੀਆ, ਨਾ ਸਪਰੇਅ ਕੋਈ। ਜੇ ਸਪਰੇਅ ਕਰੀ ਹੁੰਦੀ ਹੈ, ਮੈਨੂੰ ਲੱਗਦਾ ਹੋਰ ਵੀ ਵਧੀਆ ਫਲ ਚੱਕਣਾ।
ਨਹੀਂ ਨਹੀਂ, ਹੁਣ ਤਾਂ ਇਹ ਕੁਦਰਤੀ ਰੂਪ ਰਾਹੀਂ ਸੁੱਕੂਗੀ।
ਹਾਂ, ਹਾਂ।
ਤੂੰ ਸੁਕਾਉਣ ਲਈ ਇਹਨੂੰ ਕੁਛ ਨਹੀਂ ਕਰਿਆ।
ਨਾ, ਆਪਾਂ ਕੁਛ ਨਹੀਂ ਕਰਿਆ।
ਠੀਕ ਆ। ਹੁਣ ਜੇ ਤੂੰ ਜਿਵੇਂ ਹੁਣ ਆਹ ਦੋ ਮਜ਼ਦੂਰ ਭਾਈ ਆ ਚਾਰੇ ਆਪਣੇ ਚ ਹਨਾ ਲਾਏ ਨੇ, ਇਹ ਦੋ ਲਾਤੇ, ਹੁਣ ਤੈਨੂੰ ਇਹਨਾਂ ਦਾ ਖਰਚਾ ਪੈਂਦਾ ਹੁੰਦਾ, ਤੂੰ ਸਪਰੇਅ ਮਾਰ ਕੇ ਵੀ ਕੰਮ ਨਿਬੇੜ ਸਕਦਾ ਸੀ, ਪਰ ਇਹਦੀ ਕਿਸਾਨ ਦੀ ਨਾ
ਜਾਂਦਾ ਸਪਰੇਅ ਵੀ ਪਾਏ ਨੇ, 400-500 ਦੀ ਪੈਂਦੀ ਆ ਮੈਨੂੰ ਲੱਗਦਾ ਕਿੱਲੇ ਦੀ।
ਚੱਲ ਪੈਂਦੀ ਤਾਂ ਹੈਗੀ, ਉਹਦੇ ਨਾਲ ਨੁਕਸਾਨ ਵੀ ਨੇ ਨਾ। ਵੱਡੀ ਗੱਲ ਤਾਂ ਨੁਕਸਾਨ ਦੀ ਆ, ਖਰਚਾ ਉੱਧਰ ਵੀ ਹੋਣਾ, ਖਰਚਾ ਇੱਧਰ ਵੀ ਹੋਣਾ।
ਖਰਚਾ ਤਾਂ ਹੋਈ ਜਾਣਾ ਇਹਦਾ, ਕੱਖ ਦੇ ਨਹੀਂ, ਤਿੰਨ ਬੰਦੇ ਵੱਢ ਦਿੰਦੇ ਆ ਕਿੱਲਾ ਤਾਂ ਆਉਂਦਾ। ਜੇ ਵਧੀਆ।
ਤੇ ਲੈ ਵੀ ਕਿਸਾਨ ਭਰਾਵੋ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਬਾਈ ਜਦੋਂ ਤੁਸੀਂ ਹੁਣ ਆਪਾਂ ਖੇਤੀ ਕਰਨ ਹੀ ਲੱਗ ਗਏ, ਜਦੋਂ ਹਨਾ ਹੁਣ ਆਪਾਂ ਨੱਚਣ ਲੱਗ ਹੀ ਗਏ, ਫਿਰ ਘੁੰਡ ਕਾਹਦਾ, ਹੈਨਾ? ਫਿਰ ਵੀ ਬਾਈ ਬਣ ਕੇ ਯਾਰ ਆਹ ਧੱਕਾ ਨਾ ਕਰਿਆ ਕਰੋ, ਜਿਹੜੀ ਆਹ ਰਾਉਂਡ ਅਪ ਵਾਲਾ ਸਾਲਟ ਮਾਰਦੇ ਹੋ ਨਾ ਮੂੰਗੀਆਂ ਤੇ, ਇਹ ਨਾ ਮਾਰਿਆ ਕਰੋ, ਕਿਉਂਕਿ ਇਹੀ ਵਿਕ ਕੇ ਆਪਾਂ ਤਾਂ ਲਾਲਚ ਨਾਲ ਵੇਚ ਕੇ ਆ ਜਾਂਗੇ, ਇਹੀ ਮੂੰਗੀ ਰੰਗ ਮਾਰ ਕੇ ਜਦੋਂ ਆਪਾਂ ਦੁਕਾਨ ਤੋਂ ਮੁੱਲ ਲੈ ਕੇ ਆਵਾਂਗੇ ਨਾ, ਆਪਾਂ ਨੂੰ ਮਿਲਣੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।